ਸਿੱਖ ਕਾਹੋਂ ਵਾਸਤੇ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਇੱਕ ਬਹੁਤ ਚੰਗੇ ਸਿੱਖ ਵਿਦਵਾਨ ਚਿੰਤਕ ਉੱਗੇ ਕਥਾਵਾਚਕ ਉੱਗੇ ਧਾਰਮਿਕ ਸ਼ਖਸੀਅਤ ਗਿਆਨੀ ਕੁਲਦੀਪ ਸਿੰਘ ਜੀ ਨੇ ਅੱਜ ਤੱਕ ਸ੍ਰੀ ਕੇਸਗੜ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਉੱਤੇ ਆਪਣਾ ਸੇਵਾ ਜਿਹੜੀ ਹੈ ਉਸ ਮਾਲੀ ਮੈਂ ਸਿੰਘ ਸਾਹਿਬ ਨੂੰ ਵੀ ਔਰ ਸਾਰੀ ਸਿੱਖ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਔਰ ਸਭ ਤੋਂ ਪਹਿਲਾਂ ਜਥੇ ਮੈਂ ਸਿੰਘ ਸਾਹਿਬ ਨੂੰ ਵਧਾਈ ਦੇਣਾ ਉੱਥੇ ਜਿਹੜਾ ਸੰਦੇਸ਼ ਉਹਨਾਂ ਨੇ ਸਾਰੀ ਮਾਨਵਤਾ ਨੂੰ ਅੱਜ ਪਹਿਲੇ ਦਿਨ ਸੇਵਾ ਸੰਭਾਦਿਆ ਦਿੱਤਾ ਉਹਦੇ ਕਰਕੇ ਵੀ ਉਹਨਾਂ ਦਾ तहे ਦਿਲ ਤੋਂ ਧੰਨਵਾਦ ਕਰਦਾ ਕਿਉਂਕਿ ਜਿਹੜੀਆਂ ਸਿੱਖ ਪੰਥ ਦੀਆਂ ਅਸਲੀ ਚੁਣੌਤੀਆਂ ਨੇ ਉਹਨਾਂ ਦੇ ਉੱਤੇ ਇੱਕ ਇੱਕ ਅੱਖਰ ਦੇ ਉੱਤੇ ਉਹਨਾਂ ਨੇ ਜਿਹੜਾ ਫੋਕਸ ਕੀਤਾ ਜਿਹੜੀ ਵਿਜਨ ਉਹਨਾਂ ਨੇ ਪਹਿਲੇ ਦਿਨ ਖਾਲਸਾ ਪੰਥ ਨੂੰ ਦਿੱਤੀ ਹੈ ਉਹਦੇ ਤੋਂ ਬੜੀਆਂ ਵੱਡੀਆਂ ਆਸਾਂ ਤੇ ਉਮੀਦਾਂ ਜਨਮੀਆਂ। ਔਰ ਕੁਝ ਲੋਕਾਂ ਨੇ ਅੱਜ ਵੀ ਇਹ ਭਰਮ ਪ੍ਰੇਖਾ ਪਾਉਣ ਦੀ ਕੋਸ਼ਿਸ਼ ਕੀਤੀ ਵਿੱਚ ਗਲਤ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ। ਆ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੇ ਵਿੱਚ ਸਾਰੀ ਜਿਹੜੀ ਅਰਦਾਸ ਹੈ ਚਾਰ ਸੰਭਾਲਿਆ ਗਿਆ ਹੱਦ ਤੱਕ ਸਾਹਬ ਦੇ ਉੱਤੇ ਵੀ ਜਿਹੜਾ ਸਿੰਘ ਸਾਹਿਬ ਦਰਸ਼ਨ ਕਰਕੇ ਆਏ ਉਹਨਾਂ ਨੂੰ ਸਰੋਪਾ ਵੀ ਦਿੱਤਾ ਗਿਆ ਦਸਤਾਰਾਂ ਵੀ ਦਿੱਤੀਆਂ ਗਈਆਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਉਹ ਪਾਠ ਵੀ ਸਰਵਣ ਕਰਦੇ ਆ ਬੈਠੇ ਔਰ ਹੋਰ अनेका ਤਸਵੀਰਾਂ ਸ਼ਾਸਤਰਾ ਦੇ ਜਿਹੜੀ ਸਵੇਰੇ ਇਸ਼ਨਾਨ ਦੀ ਸੇਵਾ ਉਸ ਅਰਦਾਸ ਦੇ ਵਿੱਚ ਵੀ ਉਹ ਸ਼ਾਮਲ ਹੋਏ ਪਰ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਮੌਕੇ ਆ ਇਹ ਇਸ ਤਰੀਕੇ ਕੁੜ ਪ੍ਰਚਾਰ ਕਰਨ ਦੇ ਲਈ ਹੁੰਦੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਕਿ ਇੱਕ ਵੱਡੀ ਸਾਜ਼ਿਸ਼ ਜਿਹੜੀ ਏਜੰਸੀਆਂ ਨੇ ਸਿੱਖ ਭਰਾਵਾਂ ਦੇ ਵਿੱਚ ਖਾਨਾ ਚੰਗੀ ਕਰਾਉਣ ਦੀ ਅੱਜ ਜਿਹੜੀ ਹੈ ਉਹ ਰਚੀ ਸੀ ਅੱਜ ਉਹਨਾਂ ਦੇ ਸਿਆਲਪ ਦੇ ਨਾਲ ਉਹਨਾਂ ਦੀ ਹਲੀਮੀ ਦੇ ਨਾਲ ਉਹਨਾਂ ਦੀ ਸਹਿਜ ਦੇ ਨਾਲ ਔਰ ਮਾ ਸਿੰਘ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਕਿਸੇ ਅੜੀ ਦੇ ਵਿੱਚ ਨਹੀਂ ਆਏ ਤੇ ਅੰਮ੍ਰਿਤ ਵੇਲੇ ਜਾ ਕੇ ਇੱਕ ਨਿਮਾਨੇ ਸਿੱਖ ਦੀ ਤਰ੍ਹਾਂ ਆਪ ਅਰਦਾਸ ਕਰਕੇ ਪੰਜ ਪਿਆਰੇ ਸਹਿਬਾਨਾਂ ਨੂੰ ਨਾਲ ਲੈ ਕੇ ਤੇ ਆਪਣੀ ਸਾਦੇ ਢੱਗ ਨਾਲ ਸੇਵਾ ਸੰਭਾਲ ਕੀਤੀ ਪਰ ਅੰਗਰੇਜ਼ਾਂ ਦੇ ਰਾਜ ਤੋਂ ਲੈ ਕੇ ਅੱਜ ਤੱਕ ਇਸ ਤਰ੍ਹਾਂ ਕਦੇ ਨਹੀਂ ਹੋਇਆ ਸੀ ਕਿ ਸਾਡੇ ਜਫੇਦਾਰ ਸਾਹਿਬਾਨ ਨੇ ਸੇਵਾ ਸੰਭਾਲਨੀ ਹੋਵੇ ਕੰਮ ਵਾਸਤੇ ਬੜਾ ਚਾਵਾਂ ਦਾ ਮੌਕਾ ਹੁੰਦਾ ਇੱਕ ਬਹੁਤ ਵੱਡਾ ਜੋਸ਼ ਹੁੰਦਾ ਬੜੀ ਵੱਡੀ ਪ੍ਰੇਰਣਾ ਹੁੰਦੀ ਹੈ ਅੱਜ ਜਿਹੜਾ ਮਾਹੌਲ ਪੈਦਾ ਕਰਨ ਦੀ ਇੱਕ ਦੋ ਦਿਨਾਂ ਦੇ ਵਿੱਚ ਕੋਸ਼ਿਸ਼ ਕੀਤੀ ਗਈ ਉਹ ਬਹੁਤ ਦੁਖਦਈ ਹੈ ਅੱਛਾ ਹੋ ਗਿਆ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਤੇ ਸਾਰਾ ਕੁਝ ਸਾਧ ਸੰਪ੍ਰੀਕੇਤ ਨਾਲ ਹੋਇਆ ਸਾਰਿਆਂ ਨੂੰ ਜਿਹੜਾ ਸਿੰਘ ਸਾਹਿਬ ਨੇ ਸੰਦੇਸ਼ ਦਿੱਤਾ ਹੈ ਕੌਮ ਨੂੰ ਇਕਜੁੱਟ ਹੋਣ ਦੀ ਇਕੱਠੇ ਹੋਣ ਦੀ ਆਪਸੀ ਮਤਭੇਦ ਖਤਮ ਕਰਨ ਦੀ ਔਰ ਇਕੱਠੇ ਹੋ ਕੇ ਜਿਹੜੀਆਂ ਸਮਾਜਿਕ ਚੁਣੌਤੀਆਂ ਨੇ ਉਹਨਾਂ ਦੇ ਉੱਤੇ ਡਟ ਕੇ ਡਟਣ ਦੀ ਉਹਦੇ ਉੱਤੇ ਸਾਰਿਆਂ ਨੂੰ ਪਹਿਰਾ ਦੇਣਾ ਚਾਹੀਦਾ ਹੈ ਸੋ ਮੈਂ ਸਾਰੀ ਸੰਗਤ ਨੂੰ ਦਿਨਦਿਆਂ ਗਰਾਹੀਆਂ ਤੋਂ ਮੁਬਾਰਕ ਹਾਂ